Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਸੀਐਮ bhagwant mann ਨੇ ਕਿਸਾਨਾਂ ਨੂੰ ਦਿੱਤਾ ਵੱਡਾ ਤੋਹਫ਼ਾ, ਝੋਨੇ ਦੀ ਫਸਲ ਲਈ ਬਿਨਾਂ ਕੱਟ ਤੋਂ ਦਿਨ ਦੇ ਸਮੇਂ ਮਿਲੇਗੀ ਬਿਜਲੀ। ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ 112 ਏਡੀਏ ਤੇ 41 ਡੀਡੀਏ ਅਸਾਮੀਆਂ ਦੀ ਭਰਤੀ ਨੂੰ ਹਰੀ ਝੰਡੀ, ਪੰਜਾਬ ਸਰਕਾਰ ਨੂੰ ਦਿੱਤੇ ਹੁਕਮ। ਪੂਰੇ ਪੰਜਾਬ ਦੇ ਸਕੂਲਾਂ ਲਈ ਅਹਿਮ ਖਬਰ, ਸਿੱਖਿਆ ਵਿਭਾਗ ਨੇ ਸਖਤ ਹਦਾਇਤਾਂ ਕੀਤੀਆਂ ਜਾਰੀ। ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸੀਵਨ ਸੀ ਵੱਲੋਂ ਡਿਪਟੀ ਕਮਿਸ਼ਨਰਾਂ, ਪੁਲਿਸ ਕਮਿਸ਼ਨਰਾਂ ਅਤੇ ਐਸਐਸਪੀਜੀ ਨਾਲ ਮੀਟਿੰਗ 'ਚ ਅਫਸਰਾਂ ਨੂੰ ਦਿੱਤੇ ਵੱਡੇ ਹੁਕਮ। ਡਾਕਟਰ ਰਾਜਕੁਮਾਰ ਚੱਬੇਵਾਲ ਦੇ ਸ਼ੀਤਲ ਅੰਗੁਰਾਲ ਦੇ ਅਸਤੀਫੇ ਬਾਰੇ ਵੱਡੀ ਖਬਰ, ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਭੇਜੇ ਨੋਟਿਸ। ਪੰਜਾਬ 'ਚ ਗਰਮੀ ਨੇ ਲੋਕਾਂ ਦਾ ਕੀਤਾ ਬੁਰਾ ਹਾਲ, ਮੌਸਮ ਵਿਭਾਗ ਨੇ ਅਲਰਟ ਕੀਤਾ ਜਾਰੀ। ਹੰਸਰਾਜ ਹੰਸ ਨੇ ਕਿਸਾਨਾਂ ਨੂੰ ਦਿੱਤੀ ਚੇਤਾਵਨੀ, ਕਿਹਾ ਛਿੱਤਰਾਂ ਤੋਂ ਬਿਨਾਂ ਇਹਨਾਂ ਨੇ ਨਹੀਂ ਬਣਨਾ ਬੰਦੇ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪੰਜਾਬ ਦੇ ਕਿਸਾਨਾਂ ਅਤੇ ਖੇਤੀ ਪ੍ਰਤੀ ਆਪਣੀ ਵਚਨਬੱਧਤਾ ਨੂੰ ਦੁਹਰਾਉਂਦਿਆਂ ਕਿਹਾ ਕਿ ਪੰਜਾਬ ਦੇ ਕਿਸਾਨਾਂ ਦਾ ਵਿਕਾਸ ਸਾਡੀ ਪਹਿਲੀ ਤਰਜੀਹ ਹੈ। ਮੁੱਖ ਮੰਤਰੀ ਬਣਨ ਤੋਂ ਬਾਅਦ ਮੈਂ ਅਧਿਕਾਰੀਆਂ ਦੀ ਮੀਟਿੰਗ ਬੁਲਾਈ ਅਤੇ ਕਿਹਾ ਕਿ ਕਿਸਾਨਾਂ ਨੂੰ ਦਿਨ ਦੇ ਸਮੇਂ ਬਿਨਾਂ ਕਿਸੇ ਕੱਟ ਤੋਂ ਲਗਾਤਾਰ ਬਿਜਲੀ ਸਪਲਾਈ ਦਿੱਤੀ ਜਾਵੇ। ਮੁੱਖ ਮੰਤਰੀ ਨੇ ਕਿਹਾ ਕਿ ਅਕਤੂਬਰ ਤੱਕ 70% ਖੇਤਾਂ ਨੂੰ ਨਹਿਰੀ ਪਾਣੀ ਮੁਹੱਈਆ ਕਰਵਾ ਦੇਵਾਂਗੇ, ਜਿਸ ਤੋਂ ਬਾਅਦ ਪੰਜਾਬ ਦੇ ਕਰੀਬ 6 ਲੱਖ ਟਿਊਬਵੈੱਲ ਬੇਕਾਰ ਹੋ ਜਾਣਗੇ। ਫਿਰ ਸਰਕਾਰ ਨੂੰ ਲਗਭਗ 5000 ਤੋਂ 6000 ਕਰੋੜ ਰੁਪਏ ਦੀ ਬਚਤ ਹੋਵੇਗੀ। ਉਸ ਪੈਸੇ ਨਾਲ ਅਸੀਂ ਆਪਣੀਆਂ ਮਾਵਾਂ ਅਤੇ ਭੈਣਾਂ ਨੂੰ ਹਰ ਮਹੀਨੇ 1000 ਰੁਪਏ ਦੇਵਾਂਗੇ। ਅਸੀਂ ਆਪਣੀਆਂ ਸਾਰੀਆਂ ਗਰੰਟੀਆਂ ਨੂੰ ਪੂਰਾ ਕਰਨ ਦੀ ਯੋਜਨਾ ਬਣਾ ਲਈ ਹੈ। ਉਹਨਾਂ ਨੇ ਕਿਹਾ ਕਿ ਇਸ ਵਾਰ ਵੀ ਕਿਸਾਨਾਂ ਨੂੰ ਝੋਨੇ ਦੀ ਫਸਲ ਲਈ ਦਿਨ ਦੇ ਸਮੇਂ ਬਿਨਾਂ ਕੱਟਾਂ ਦੇ ਲਗਾਤਾਰ ਬਿਜਲੀ ਮਿਲੇਗੀ, ਕਿਉਂਕਿ ਹੁਣ ਪੰਜਾਬ ਵਿੱਚ ਬਿਜਲੀ ਦੀ ਕੋਈ ਕਮੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਬਿਜਲੀ ਦੀ ਸਮੱਸਿਆ ਨੂੰ ਹੱਲ ਕਰਨ ਲਈ ਅਸੀਂ ਇੱਕ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੀਆਂ ਅਦਾਲਤਾਂ ਵਿੱਚ 112 ਏਡੀਏ ਅਤੇ 41 ਡੀਡੀਏ ਅਸਾਮੀਆਂ ਦੀ ਭਰਤੀ ਨੂੰ ਹਰੀ ਝੰਡੀ ਦੇ ਦਿੱਤੀ ਹੈ। ਨਾਲ ਹੀ ਅਦਾਲਤ ਨੇ ਸਿੰਗਲ ਬੈਂਚ ਦੇ ਫੈਸਲੇ ਵਿਰੁੱਧ ਦਾਇਰ 8 ਅਪੀਲਾਂ ਨੂੰ ਰੱਦ ਕਰ ਦਿੱਤਾ ਹੈ। ਪਿਛਲੇ ਸਾਲ ਅਕਤੂਬਰ ਵਿੱਚ ਸਿੰਗਲ ਬੈਂਚ ਨੇ ਪੀਪੀਐਸਸੀ ਦੇ ਹਰ ਸਾਲ ਦੇ ਤਜਰਬੇ ਲਈ 6 ਅੰਤਰਿਮ ਹੁਕਮ ਪੇਸ਼ ਕਰਨ ਦੇ ਹੁਕਮਾਂ ਨੂੰ ਰੱਦ ਕਰ ਦਿੱਤਾ ਸੀ ਅਤੇ ਪੰਜਾਬ ਸਰਕਾਰ ਨੂੰ ਇੱਕ ਮਹੀਨੇ ਵਿੱਚ ਭਰਤੀ ਮੁਕੰਮਲ ਕਰਨ ਦੇ ਹੁਕਮ ਦਿੱਤੇ ਸਨ। ਸਿੰਗਲ ਬੈਂਚ ਵਿੱਚ ਪਟੀਸ਼ਨ ਦਾਇਰ ਕਰਦੇ ਹੋਏ ਜੋਤਸਨਾ ਰਾਵਤ ਅਤੇ ਹੋਰਨਾਂ ਨੇ ਹਾਈ ਕੋਰਟ ਨੂੰ ਕਿਹਾ ਕਿ ਉਹਨਾਂ ਨੇ ਪੰਜਾਬ ਦੀਆਂ ਅਦਾਲਤਾਂ ਵਿੱਚ 112 ਏਡੀਏ ਤੇ 41 ਡੀਡੀਏ ਦੀਆਂ ਅਸਾਮੀਆਂ ਨੂੰ ਭਰਨ ਲਈ ਆਯੋਜਿਤ ਭਰਤੀ ਪ੍ਰਕਿਰਿਆ ਵਿੱਚ ਹਿੱਸਾ ਲਿਆ ਸੀ, ਲਿਖਤੀ ਪ੍ਰੀਖਿਆ ਵੀ ਪਾਸ ਕੀਤੀ। ਇਸ ਦੌਰਾਨ ਕਮਿਸ਼ਨ ਨੇ ਸਫਲ ਬਿਨੈਕਾਰਾਂ ਨੂੰ ਨਿਯੁਕਤੀ ਦੇਣ ਲਈ ਅਜੀਬ ਸ਼ਰਤਾਂ ਲਾਈਆਂ ਅਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹਨਾਂ ਨੂੰ ਵੱਡੀ ਰਾਹਤ ਦਿੰਦਿਆਂ ਭਰਤੀ ਨੂੰ ਹਰੀ ਝੰਡੀ ਦੇ ਦਿੱਤੀ ਹੈ। ਪੰਜਾਬ ਸਕੂਲ ਸਿੱਖਿਆ ਵਿਭਾਗ ਨੇ ਸਰਕਾਰੀ ਸਕੂਲਾਂ ਨੂੰ ਸਖਤ ਫਰਮਾਨ ਜਾਰੀ ਕੀਤਾ ਹੈ। ਸ਼ਿਕਾਇਤਾਂ ਮਿਲਣ ਤੋਂ ਬਾਅਦ ਵਿਭਾਗ ਨੇ ਆਖਿਆ ਕਿ ਸਕੂਲਾਂ ਵਿੱਚ ਦੁਪਹਿਰ ਦਾ ਭੋਜਨ ਨਿਰਧਾਰਤ ਮੈਨਿਊ ਅਨੁਸਾਰ ਨਹੀਂ ਬਣਾਇਆ ਜਾ ਰਿਹਾ, ਵਿਦਿਆਰਥੀਆਂ ਦੀ ਹਾਜ਼ਰੀ ਸਮੇਂ ਸਿਰ ਅਤੇ ਐਪ ਵਿੱਚ ਦਰਜ ਨਹੀਂ ਕੀਤੀ ਜਾ ਰਹੀ, ਜਿਸ ਦੇ ਨਤੀਜੇ ਵਜੋਂ ਖਦਸ਼ਾ ਰਹਿੰਦਾ ਹੈ ਕਿ ਵਿਦਿਆਰਥੀਆਂ ਦੀ ਹਾਜ਼ਰੀ ਵਿੱਚ ਹੇਰਾਫੇਰੀ ਹੋ ਸਕਦੀ ਹੈ। ਇਸ ਲਈ ਉਹਨਾਂ ਨੇ ਹਦਾਇਤਾਂ ਜਾਰੀ ਕੀਤੀਆਂ ਹਨ ਕਿ ਇਹ ਸੁਨਿਸ਼ਚਿਤ ਕੀਤਾ ਜਾਵੇ ਕਿ ਵਿਦਿਆਰਥੀਆਂ ਦੀ ਹਾਜ਼ਰੀ ਮੁਤਾਬਿਕ ਨਿਰਧਾਰਤ ਹਫ਼ਤਾਵਾਰੀ ਮੈਨਿਊ ਅਨੁਸਾਰ ਹੀ ਮਿਡ ਡੇ ਮੀਲ ਵਿਦਿਆਰਥੀਆਂ ਨੂੰ ਦਿੱਤਾ ਜਾਵੇ। ਵਿਭਾਗ ਨੇ ਜ਼ਿਲ੍ਹਾ ਅਤੇ ਬਲਾਕ ਦਫ਼ਤਰਾਂ ਅਧੀਨ ਕੰਮ ਕਰਦੇ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਕੀਤੀਆਂ ਹਨ। ਉਹਨਾਂ ਨੇ ਕਿਹਾ ਕਿ ਆਪਣੇ ਅਧੀਨ ਆਉਂਦੇ ਸਕੂਲਾਂ ਦੀ ਅਚਨਚੇਤ ਚੈਕਿੰਗ ਕਰਕੇ ਮਹੀਨਾਵਾਰ ਰਿਪੋਰਟ ਟਿੱਪਣੀ ਸਮੇਤ ਦਫ਼ਤਰ ਨੂੰ ਭੇਜੀ ਜਾਵੇ ਅਤੇ ਚੈਕਿੰਗ ਦੌਰਾਨ ਜੇਕਰ ਕਿਸੇ ਸਕੂਲ ਵਿੱਚ ਹਦਾਇਤਾਂ ਦੀ ਉਲੰਘਣਾ ਪਾਈ ਗਈ ਤਾਂ ਉਸ ਦੀ ਨਿਰੋਲ ਜ਼ਿੰਮੇਵਾਰੀ ਸਕੂਲ ਮੁਖੀ, ਮਿਡ ਡੇ ਮੀਲ ਇੰਚਾਰਜ ਦੀ ਹੋਵੇਗੀ ਅਤੇ ਉਸ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸੀਵਨ ਸੀ ਵੱਲੋਂ ਡਿਪਟੀ ਕਮਿਸ਼ਨਰਾਂ, ਪੁਲਿਸ ਕਮਿਸ਼ਨਰਾਂ ਅਤੇ ਐਸਐਸਪੀਜੀ ਨਾਲ ਰਿਵਿਊ ਮੀਟਿੰਗ ਕੀਤੀ ਗਈ ਅਤੇ ਉਹਨਾਂ ਨੇ ਨਜਾਇਜ਼ ਸ਼ਰਾਬ, ਨਕਦੀ, ਨਸ਼ੀਲੇ ਪਦਾਰਥਾਂ, ਹਥਿਆਰਾਂ ਅਤੇ ਹੋਰ ਕਾਨੂੰਨੀ ਵਸਤਾਂ ਦੀ ਆਮਦ ਨੂੰ ਰੋਕਣ ਲਈ ਚੋਣ ਜ਼ਾਬਤੇ ਦੀ ਸਖਤੀ ਨਾਲ ਪਾਲਣਾ ਦੇ ਨਾਲ-ਨਾਲ ਫਲਾਇੰਗ ਸਕੁਐਡ, ਆਬਕਾਰੀ ਟੀਮਾਂ ਦਾ ਗਠਨ ਅਤੇ ਸਰਹੱਦੀ ਜਾਂਚਾਂ ਚੌਕੀਆਂ ਸਥਾਪਿਤ ਕਰਨ ਦੇ ਵੱਡੇ ਹੁਕਮ ਜਾਰੀ ਕੀਤੇ ਹਨ। ਉਹਨਾਂ ਨੇ ਡਿਪਟੀ ਕਮਿਸ਼ਨਰਾਂ, ਪੁਲਿਸ ਕਮਿਸ਼ਨਰਾਂ ਅਤੇ ਐਸਐਸਪੀਜੀ ਨਾਲ ਮੀਟਿੰਗ ਕਰਦਿਆਂ ਕਿਹਾ ਕਿ ਇਸ ਵਾਰ 70 ਪਾਰ ਦੇ ਟੀਚੇ ਦੀ ਪ੍ਰਾਪਤੀ ਲਈ ਜ਼ਿਲ੍ਹਾ ਅਧਿਕਾਰੀਆਂ ਨੂੰ ਠੋਸ ਯੋਜਨਾ ਤਿਆਰ ਕਰਨੀ ਚਾਹੀਦੀ ਹੈ। ਗਰਮੀ ਦੇ ਮੱਦੇਨਜ਼ਰ ਸਾਰੇ ਪੋਲਿੰਗ ਸਟੇਸ਼ਨਾਂ ਤੇ ਲੋੜੀਂਦੀਆਂ ਸਹੂਲਤਾਂ ਯਕੀਨੀ ਬਣਾਉਣ ਦੀ ਹਦਾਇਤ ਵੀ ਕੀਤੀ ਗਈ ਹੈ। ਉਹਨਾਂ ਨੇ ਸਾਰੇ ਅਧਿਕਾਰੀਆਂ ਨੂੰ ਵੱਡੇ ਹੁਕਮ ਜਾਰੀ ਕਰਦਿਆਂ ਕਿਹਾ ਕਿ ਸੂਬੇ ਵਿੱਚ ਸਾਰੇ ਉਮੀਦਵਾਰਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਪੰਜਾਬ ਦੀਆਂ ਕੁੱਲ 13 ਲੋਕ ਸਭਾ ਸੀਟਾਂ ਵਾਸਤੇ ਅਜੇ ਤੱਕ 355 ਨਾਮਜ਼ਦਗੀ ਕਾਗਜ਼ ਸਹੀ ਪਾਏ ਗਏ ਹਨ ਅਤੇ ਅੱਜ ਕਾਗਜ਼ ਵਾਪਸ ਲੈਣ ਉਪਰੰਤ ਸਥਿਤੀ ਸਪਸ਼ਟ ਹੋਵੇਗੀ ਕਿ ਮੁਕਾਬਲਾ ਚਾਰ ਕੋਣਾ ਜਾਂ ਤਿੰਨ ਕੋਣਾ ਕਿਸ ਕਿਸ ਸੀਟ ਤੇ ਰਹੇਗਾ। ਅਤੇ ਇਸ ਦੌਰਾਨ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਵਿਧਾਨ ਸਭਾ ਨਿਯਮਾਵਲੀ ਤਹਿਤ ਧਾਰਾ 51(3) ਅਨੁਸਾਰ ਕਾਂਗਰਸ ਚੋਂ ਆਪ ਪਾਰਟੀ ਵਿੱਚ ਗਏ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਆਪ ਨੂੰ ਛੱਡ ਕੇ ਬੀਜੇਪੀ ਵਿੱਚ ਗਏ ਸ਼ੀਤਲ ਅੰਗੁਰਾਲ ਨੂੰ ਨੋਟਿਸ ਭੇਜ ਕੇ 3 ਜੂਨ ਨੂੰ ਚੰਡੀਗੜ੍ਹ ਸਥਿਤ ਸਪੀਕਰ ਦੇ ਚੈਂਬਰ ਵਿੱਚ ਪੇਸ਼ ਹੋਣ ਲਈ ਲਿਖਤੀ ਸੰਮਨ ਜਾਰੀ ਕੀਤੇ ਹਨ। ਜ਼ਿਕਰਯੋਗ ਹੈ ਕਿ ਚੱਬੇਵਾਲ ਤੋਂ ਕਾਂਗਰਸੀ ਵਿਧਾਇਕ ਨੇ 15 ਮਾਰਚ ਨੂੰ ਅਸਤੀਫਾ ਭੇਜਿਆ ਸੀ, ਜਦੋਂ ਕਿ ਅੰਗੁਰਾਲ ਨੇ 28 ਮਾਰਚ ਨੂੰ ਅਸਤੀਫਾ ਦਿੱਤਾ ਸੀ। ਅਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਪੇਸ਼ੀ ਦੌਰਾਨ ਇਹਨਾਂ ਅਸਤੀਫੇ ਦੇਣ ਵਾਲੇ ਵਿਧਾਇਕਾਂ ਡਾਕਟਰ ਰਾਜਕੁਮਾਰ ਅਤੇ ਸ਼ੀਤਲ ਅੰਗੁਰਾਲ ਨੂੰ ਖੁਦ ਕਹਿਣਾ ਪਵੇਗਾ ਤੇ ਸਪੀਕਰ ਸਾਹਮਣੇ ਭਰੋਸਾ ਦੇਣਾ ਪਵੇਗਾ ਕਿ ਮੇਰੇ ਤੇ ਕਿਸੇ ਪਾਰਟੀ ਜਾਂ ਨੇਤਾ ਨੇ ਦਬਾਅ ਨਹੀਂ ਪਾਇਆ। ਲੋਕ ਸਭਾ ਚੋਣਾਂ ਵਾਸਤੇ ਐਤਕੀ 2019 ਦੇ ਮੁਕਾਬਲੇ ਉਮੀਦਵਾਰਾਂ 'ਚ ਜ਼ਿਆਦਾਤਰ ਮੌਜੂਦਾ ਵਿਧਾਇਕ, ਮੰਤਰੀ, ਐਮਪੀ, ਪਾਰਟੀ ਪ੍ਰਧਾਨ, ਤਜਰਬੇਕਾਰ, ਨਵੇਂ ਚਿਹਰੇ, ਨੌਜਵਾਨ ਅਤੇ ਵਿਸ਼ੇਸ਼ ਕਰਕੇ ਇੱਧਰੋਂ ਉੱਧਰ ਪਾਰਟੀ ਵਿੱਚ ਸ਼ਾਮਿਲ ਹੋਣ ਵਾਲੇ ਹਨ। ਪੰਜਾਬ ਵਿੱਚ ਇਸ ਸਮੇਂ ਭਿਆਨਕ ਗਰਮੀ ਪੈ ਰਹੀ ਹੈ, ਲੋਕ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੇ। ਮੌਸਮ ਕੇਂਦਰ ਚੰਡੀਗੜ੍ਹ ਨੇ 20 ਮਈ ਤੱਕ ਮੌਸਮ ਦਾ ਰੈੱਡ ਤੇ ਔਰੇਂਜ ਅਲਰਟ ਜਾਰੀ ਕੀਤਾ ਹੈ, ਜਿਸ ਵਿੱਚ ਲੂ ਚੱਲੇਗੀ ਤੇ ਗਰਮੀ ਪਰੇਸ਼ਾਨ ਕਰੇਗੀ। ਬੀਤੇ ਦਿਨੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਤੇਜ਼ ਧੁੱਪ ਨਿਕਲੀ ਤੇ ਗਰਮੀ ਨੇ ਬੁਰਾ ਹਾਲ ਕੀਤਾ ਹੈ। ਬਠਿੰਡਾ ਜ਼ਿਲ੍ਹਾ ਸਭ ਤੋਂ ਗਰਮ ਰਿਹਾ, ਜਿੱਥੇ ਵੱਧ ਤੋਂ ਵੱਧ ਤਾਪਮਾਨ 44 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਹੈ। ਇਸ ਤੋਂ ਇਲਾਵਾ ਦੋ ਹੋਰ ਜ਼ਿਲ੍ਹਿਆਂ ਵਿੱਚ ਫਰੀਦਕੋਟ ਦਾ ਵੱਧ ਤੋਂ ਵੱਧ ਤਾਪਮਾਨ 43 ਡਿਗਰੀ ਸੈਲਸੀਅਸ ਤੇ ਫਿਰੋਜ਼ਪੁਰ ਦਾ 43 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਹੈ। ਮੌਸਮ ਕੇਂਦਰ ਚੰਡੀਗੜ੍ਹ ਦੀ ਜਾਰੀ ਐਡਵਾਈਜ਼ਰੀ ਮੁਤਾਬਿਕ ਉੱਤਰੀ ਖੇਤਰ ਵਿੱਚ ਆਉਣ ਵਾਲੇ 2 ਦਿਨਾਂ ਵਿੱਚ ਤਾਪਮਾਨ 2 ਡਿਗਰੀ ਸੈਲਸੀਅਸ ਤੱਕ ਵੱਧ ਸਕਦਾ ਹੈ। 20 ਮਈ ਤੱਕ ਪੰਜਾਬ ਵਿੱਚ ਲੂ ਵਰਗੇ ਹਾਲਾਤ ਕਾਇਮ ਰਹਿਣਗੇ। ਦੱਸ ਦਈਏ ਕਿ ਸਰਕਾਰ ਨੇ ਬੀਤੇ ਦਿਨੀ ਗਰਮੀ ਨੂੰ ਵੇਖਦਿਆਂ ਪੰਜਾਬ ਦੇ ਸਾਰੇ ਸਕੂਲਾਂ ਵਿੱਚ ਗਰਮੀਆਂ ਦੀਆਂ ਛੁੱਟੀਆਂ ਦਾ ਐਲਾਨ ਕੀਤਾ ਹੈ। 1 ਜੂਨ ਤੋਂ ਲੈ ਕੇ 30 ਜੂਨ ਤੱਕ ਪੰਜਾਬ ਦੇ ਸਾਰੇ ਸਕੂਲ ਬੰਦ ਰਹਿਣਗੇ। ਪੰਜਾਬ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਿਆਸੀ ਮੈਦਾਨ ਭਖਿਆ ਹੋਇਆ ਹੈ। ਸਿਆਸੀ ਧਿਰਾਂ ਜ਼ੋਰਾਂ ਸ਼ੋਰਾਂ ਨਾਲ ਪ੍ਰਚਾਰ ਵਿੱਚ ਜੁਟੀਆਂ ਹੋਈਆਂ ਹਨ। ਇਸ ਦੌਰਾਨ ਭਾਜਪਾ ਉਮੀਦਵਾਰਾਂ ਨੂੰ ਸਭ ਤੋਂ ਔਖੇ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖਾਸ ਕਰਕੇ ਪਿੰਡਾਂ ਵਿੱਚ ਪ੍ਰਚਾਰ ਲਈ ਆਉਂਦੇ ਉਮੀਦਵਾਰਾਂ ਨੂੰ ਘੇਰ ਕੇ ਸਵਾਲ ਪੁੱਛੇ ਜਾ ਰਹੇ ਹਨ। ਇਸ ਦੌਰਾਨ ਫਰੀਦਕੋਟ ਤੋਂ ਭਾਜਪਾ ਉਮੀਦਵਾਰ ਹੰਸਰਾਜ ਹੰਸ ਨੇ ਵਿਰੋਧ ਕਰ ਰਹੇ ਕਿਸਾਨਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਇੱਕ ਸਭਾ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਇਹਨਾਂ ਨੇ ਛਿੱਤਰਾਂ ਤੋਂ ਬਿਨਾਂ ਬੰਦੇ ਨਹੀਂ ਬਣਨਾ। 2 ਤਰੀਕ ਤੋਂ ਬਾਅਦ ਮੈਂ ਵੇਖਾਂਗਾ ਕਿਹੜਾ ਖੱਬੀ ਖਾਨ ਇੱਥੇ ਖੰਘਦਾ ਹੈ। ਅਤੇ ਉਹਨਾਂ ਨੇ ਕਿਹਾ ਕਿ ਪਰਸੋਂ ਤੁਸੀਂ ਬਾਜ਼ਾਰ ਵਿੱਚ ਲਾਲਿਆਂ ਤੋਂ ਡਾਂਗਾਂ ਖਾਧੀਆਂ, ਫਿਰ ਉੱਥੇ ਜਾ ਕੇ ਬੈਠ ਜਾਂਦੇ। ਇਹ ਤਾਂ ਮੈਂ ਇਹਨਾਂ ਨੂੰ ਰੋਕਿਆ ਹੋਇਆ ਹੈ ਕਿਸੇ ਨਾਲ ਲੜਨਾ ਨਹੀਂ, ਨਹੀਂ ਤਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾਂਦਾ ਹੈ ਤਾਂ ਧਰਤੀ ਨੂੰ ਅੱਗ ਲਗਾ ਦਿੰਦਾ ਹੈ।
ਆ ਪਾਣੀ, ਕੱਸੀਆਂ ਦਾ ਪਾਣੀ, ਪੁਰਾਣੇ ਰਜਵਾਹੇ, ਸੂਏ, ਪਿੰਡਾਂ ਦੇ ਵਿੱਚ ਵੀਡੀਓ ਆਉਂਦੀਆਂ ਨੇ ਕਿ ਜੀ 25 ਸਾਲ ਬਾਅਦ ਪਾਣੀ ਦੇਖਿਆ ਸਾਡੇ ਪਿੰਡ ਨਹਿਰੀ, ਮੈਂ 30 ਸਾਲ ਬਾਅਦ ਪਾਣੀ ਦੇਖਿਆ ਜੀ, ਇਹ ਤਾਂ ਵੀਡੀਓ ਬਣਾ ਕੇ ਪਾਉਂਦੇ ਆ, ਤੁਸੀਂ ਦੇਖਿਆ ਹੋਣੀਆਂ। ਵੀਰੋ, ਸੁਖਬੀਰ ਬਾਦਲ ਜਦੋਂ ਜਿਹੜੇ ਪਿੰਡ 'ਚ ਆਇਆ ਕਰੇ, ਉਹਨੂੰ ਲੋਕ ਕਿਹਾ ਕਰਨ ਤੁਸੀਂ ਕੀ ਕੰਮ ਕੀਤਾ, ਕੰਮ ਤਾਂ ਹੋ ਗਿਆ ਜਿਹੜਾ ਪਾਣੀ ਆ ਗਿਆ। ਤਾਂ ਉਹਨੇ ਆਖਿਆ ਤਾਂ ਯਾਰ ਬਹੁਤ ਵੱਡਾ ਮੁੱਦਾ ਬਣਦਾ ਜਾਂਦਾ। ਉਹਨੇ ਆਪਦੇ ਮੁਲਾਜ਼ਮਾਂ ਤੋਂ ਜਿਹੜੇ ਆਪਦੇ ਭਰਤੀ ਭੁਰਤੀ ਕੀਤੇ ਹੋਣੇ ਉਦੋਂ, ਉਹਨਾਂ ਤੋਂ ਕਹਾ ਲਿਆ। ਪਹਿਲਾਂ ਤਾਂ ਉਹਨਾਂ ਨੂੰ ਰੋਟੀ ਰਾਟੀ ਖਵਾਈ, ਕਹਿੰਦੇ ਯਾਰ ਐਂ ਕਹਿ ਦੋ ਕਿ ਮੈਥੋਂ bhagwant mann ਗਲਤ ਅੰਕੜੇ ਲਿਖਾਉਂਦਾ। ਉਹ ਵੀਰੋ, ਮੈਂ ਗਲਤ ਅੰਕੜੇ ਲਿਖਾ ਕੇ ਕਿੱਥੇ ਜਾਣਾ? ਮੈਂ ਤਾਂ ਸੱਚ ਦੱਸਦਾ, ਮੈਂ ਤਾਂ ਜਿੰਨਾ ਚਿਰ ਕੰਮ ਹੁੰਦਾ ਨਹੀਂ ਉਨਾ ਚਿਰ ਦੱਸਦਾ ਹੀ ਨਹੀਂ ਮੈਂ ਤਾਂ, ਕਿਉਂਕਿ ਇਹ ਕੋਈ ਪ੍ਰਾਪਤੀਆਂ ਥੋੜੀ ਕਰਨੀਆਂ। ਮੇਰਾ ਫਰਜ਼ ਬਣਦਾ, ਮੇਰਾ ਫਰਜ਼ ਬਣਦਾ ਕਿ ਟੋਲ ਪਲਾਜ਼ਾ ਜਿਹੜੇ ਜਿਨ੍ਹਾਂ ਦੇ ਐਗਰੀਮੈਂਟ ਬੰਦ ਹੋ ਗਏ ਉਹਨਾਂ ਨੂੰ ਬੰਦ ਕਰੀਏ, ਮੇਰਾ ਫਰਜ਼ ਹੈ, ਕੋਈ ਅਹਿਸਾਨ ਥੋੜੀ ਹੈ। ਸੋ ਇਸ ਕਰਕੇ ਮੈਨੂੰ ਕੰਮ ਕਰਨ ਦਾ ਚਾਅ ਹੈ ਵੀਰੋ ਕਿ ਯਾਰ ਕੁਝ ਕਰਕੇ ਦਿਖਾਉਣਾ ਪੰਜਾਬ ਵਾਸਤੇ। ਮੈਂ ਪਹਿਲਾਂ ਪੈਸੇ ਕਮਾਉਣੇ ਹੁੰਦੇ ਫਿਲਮਾਂ ਟੀਵੀਆਂ ਚੋਂ ਕਮਾ ਲੈਂਦਾ, ਪਰ ਨਹੀਂ ਵੀਰੋ, ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਬਲਦੀ ਹੋਵੇ। ਜੇ ਚੁੱਲ੍ਹੇ ਮੱਠੇ ਪੈ ਜਾਣ, ਸਿਵਿਆਂ ਦੀ ਅੱਗ ਵੱਧ ਜੇ, ਤਾਂ ਫਿਰ ਹਾਸੇ ਕਿਵੇਂ ਚੰਗੇ ਲੱਗਣਗੇ। ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਰਹਾਂਗੇ। ਇਹਨਾਂ ਤੇ ਯਕੀਨ ਨਾ ਕਰਿਓ, ਇਹਨਾਂ ਨੂੰ ਤਾਂ ਉਹ ਹੁਣ ਸੁਖਬੀਰ ਬਾਦਲ ਨੇ ਇੱਕ ਜੀਪ ਦੇ ਉੱਤੇ ਛੱਤ ਲਵਾ ਰੱਖੀ ਹੈ, ਮਤਲਬ ਵੀ ਕਿਉਂਕਿ ਧੁੱਪ ਲੱਗਦੀ ਹੈ, ਪਹਿਲਾਂ ਕਦੇ ਧੁੱਪੇ ਬਾਹਰ ਨਿਕਲੇ ਨਹੀਂ, ਤੇ ਆਪਾਂ ਆਏ ਬੋਰ ਦੇ ਟੋਇਆਂ ਚੋਂ ਨਿਕਲ ਗਏ ਆ, ਆਪਾਂ ਥੱਲੋਂ ਆਏ ਆ ਧਰਤੀ ਚੋਂ। ਸੋ ਵੀਰੋ, ਟੈਂਪਰੇਚਰ ਪੁੱਛ ਕੇ ਜਾਂਦੇ ਆ, ਟੈਂਪਰੇਚਰ ਪੁੱਛ ਕੇ, ਤਾਪਮਾਨ ਕਿੰਨਾ ਹੈ ਇੰਨਾ ਪੁੱਛ ਕੇ ਬਾਹਰ ਨਿਕਲਦੇ ਆ। How much is the temperature sir? It's 42 degree. Oh my God, it's too hot. ਹੁਣ 42 ਹੈ, ਫਿਰ ਕਹਿੰਦੇ ਆ ਹੁਣ 42 ਹੈ ਨਾ, ਜਦੋਂ 30 ਕੁ ਹੋਇਆ ਦੱਸਿਓ, 2 ਘੰਟਿਆਂ ਵਾਸਤੇ ਪੰਜਾਬ ਬਚਾਉਣ ਚੱਲਾਂਗੇ। ਇਹ 2 ਘੰਟਿਆਂ ਵਾਸਤੇ ਪੰਜਾਬ ਬਚਾਉਂਦੇ ਆ ਵੀਰੋ। ਇਹਨਾਂ ਨੂੰ ਕੀ ਪਤਾ ਪੰਜਾਬ ਕੀ ਹੁੰਦਾ, ਪੰਜਾਬੀ ਬੋਲਣੀ ਆਉਂਦੀ ਨਹੀਂ। ਜੇ ਪੰਜਾਬੀ ਆਉਂਦੀ ਹੁੰਦੀ 3-4 ਵਾਰੀ ਆਪਣੇ ਸਕੇ ਪਿਓ ਨੂੰ ਐਂ ਥੋੜੀ ਕਹਿੰਦਾ ਕਿ ਮੇਰੇ ਪਿਤਾ ਸਮਾਨ ਨੇ। ਉਹ ਫਿਰ ਉੱਠ ਕੇ ਕਹਿਣਾ ਪੈਂਦਾ ਸੀਗਾ ਬਾਦਲ ਸਾਹਿਬ ਨੂੰ, ਵੱਡੇ ਬਾਦਲ ਸਾਹਿਬ ਸਵਰਗਵਾਸੀ ਜਿਹੜੇ ਨੇ, ਉਹਨਾਂ ਨੂੰ ਕਹਿਣਾ ਪੈਂਦਾ ਸੀ ਉਹ ਸਮਾਨ ਨਹੀਂ ਓਏ ਪਿਤਾ ਹੀ ਆ।
ਸੋ ਉਦੋਂ ਪੜ੍ਹਾਉਣ ਵੇਲੇ ਪੜ੍ਹਾਇਆ ਨਹੀਂ, ਬਾਅਦ ਚ ਹੁਣ ਕੀ ਕਰੀਏ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ। ਸੋ ਆਪਾਂ ਪੜ੍ਹੇ, ਆਪਾਂ ਸਰਕਾਰੀ ਸਕੂਲਾਂ 'ਚ, ਆਪਾਂ ਤਾਂ ਆਪਣੀ ਬੋਰੀ ਤੇ ਫੱਟੀ ਨਾਲ ਲੈ ਕੇ ਜਾਂਦੇ ਹੁੰਦੇ ਸੀ, ਆਪਣੀ ਕੀ ਰੀਸ ਕਰ ਲੈਣਗੇ ਇਹ? ਸੋ ਵੀਰੋ, ਇਹਨਾਂ ਕੋਲੇ ਕੱਖ ਨਹੀਂ। ਜੇ ਇਹਨਾਂ ਨੇ ਕੁਝ ਕਰਨਾ ਹੁੰਦਾ ਤਾਂ ਗਤਵੀਤ ਕੋਈ ਹੁੰਦਾ ਤਾਂ ਹੁਣ ਤੱਕ ਕਰ ਦਿੰਦੇ 10-10 ਸਾਲ। ਹਜੇ 25 ਸਾਲ ਤਾਂ ਦੋ ਬੰਦਿਆਂ ਦੀ ਰਾਜ ਰਹਿ ਗਿਆ ਨਾ ਜੀ। ਤੁਸੀਂ ਦੇਖ ਲਓ, 25 ਸਾਲ ਤਾਂ ਸਿੱਧੇ ਹੀ ਬਣਦੇ ਆ ਦੋ ਬੰਦਿਆਂ ਦੇ, ਇਹ ਕੈਪਟਨ ਦੇ, ਇਹ ਬਾਦਲ ਦੇ, ਤੇ 25 ਸਾਲਾਂ 'ਚ ਕੁਝ ਨਹੀਂ ਕਰ ਸਕੇ। ਉਹ ਵੀਰੋ ਘਰੇ ਨਹੀਂ ਵੜੇ ਉੱਥੇ। ਘਰ ਮੁੱਖ ਮੰਤਰੀ ਦਾ ਜਿਹੜਾ ਹੋਰ ਹੈ, ਇਹ ਰਹਿੰਦੇ ਸੀ ਪਹਾੜਾਂ 'ਚ, ਇੱਕ ਰਹਿੰਦਾ ਸੁੱਖ ਬਿਲਾਸ 'ਚ, ਦੂਜਾ ਸਿਸਮਾ। ਵੀਰੋ, ਪਰਮਾਤਮਾ ਦੀ ਜੇ ਕੋਈ ਦਾਤ ਦੇਤੀ ਨਾ, ਪਰਮਾਤਮਾ ਨੇ ਤੁਹਾਨੂੰ ਕੋਈ ਦਾਤ ਬਖਸ਼ਤੀ, ਤਾਂ ਉਹਨੂੰ ਨਾ ਦਰਕਾਰੀ ਦਾ ਨਹੀਂ ਹੁੰਦਾ, ਉਹਨੂੰ ਸਵੀਕਾਰੀ ਦਾ ਹੁੰਦਾ ਕਿ ਪਰਮਾਤਮਾ ਤੇਰਾ ਸ਼ੁਕਰਾਨਾ ਹੈ, ਪਰਮਾਤਮਾ ਤੇਰਾ। ਇਹਨਾਂ ਨੇ ਦਰਕਾਰਿਆ, ਇਹਨਾਂ ਨੇ ਮੁੱਖ ਮੰਤਰੀ ਦੇ ਘਰ ਨੂੰ ਦਰਕਾਰਿਆ, ਹੁਣ ਘਰ 'ਚ ਵੜਨ ਨੂੰ ਤਰਸਦੇ ਫਿਰਦੇ ਨੇ ਵੀ ਉਹ ਘਰ ਮਿਲ ਜੇ। ਉਹ ਪਰਮਾਤਮਾ ਕਹਿੰਦਾ ਹੁਣ ਨਹੀਂ ਮਿਲਦਾ ਇਹ, ਹੁਣ ਤਾਂ ਸਤੌਜ ਵਾਲੇ ਮਹਿੰਦਰ ਮਾਸਟਰ ਉਹਨਾਂ ਕੋਲੇ ਆ ਗਿਆ, ਇਹ ਤਾਂ ਉਹਨਾਂ ਦੇ ਜਵਾਕਾਂ ਕੋਲੇ, ਆਮ ਲੋਕਾਂ ਕੋਲੇ ਮੁੱਖ ਮੰਤਰੀ ਦੀਆਂ, ਮੰਤਰੀਆਂ ਦੀਆਂ ਕੁਰਸੀਆਂ ਆ ਗਈਆਂ। ਬਲਕਾਰ ਜੀ ਬੈਠੇ ਆ, ਬੜੇ ਵੱਡੀ ਜ਼ਿੰਮੇਵਾਰੀ ਇਹਨਾਂ ਨੂੰ ਪੰਜਾਬ ਦੀ ਕੈਬਨਿਟ 'ਚ ਹੈ। ਇਹ ਕੀ ਕਰਦੇ ਸੀ? ਇਹ ਜਿੱਤ ਕੇ ਆਪਣੇ ਮਹਿਲਾਂ ਦੇ ਕੁੰਡੇ ਲਾ ਲੈਂਦੇ ਸੀ ਅੰਦਰੋਂ, ਪਬਲਿਕ ਨਹੀਂ ਆਉਣੀ ਚਾਹੀਦੀ ਨੇੜੇ ਤੇੜੇ, ਕਹਿੰਦੇ ਯੈਸ ਸਰ। ਤੇ ਜਦੋਂ ਜੋ 2 ਮਹੀਨੇ ਵੋਟਾਂ 'ਚ ਰਹਿੰਦੇ ਸੀ, ਉਦੋਂ ਖੋਲ ਕੇ ਕਹਿੰਦੇ ਸੀ ਆਓ ਆਪਾਂ ਪੰਜਾਬ ਬਚਾਈਏ, ਇੱਕ ਮੌਕਾ ਹੋਰ ਦਿਓ। ਇਸ ਵਾਰ ਜਦੋਂ ਖੋਲਣ ਲੱਗੇ 2022 'ਚ, ਖੁੱਲੇ ਨਾ ਉਹ, ਅੰਦਰੋਂ ਕੁੰਡੀ ਖੋਲ੍ਹ ਲਈ, ਪਰ ਕਹਿੰਦੇ ਖੁੱਲਦਾ ਕਿਉਂ ਨਹੀਂ? ਫਿਰ ਕਿਸੇ ਨੇ ਦੱਸਿਆ, ਕਹਿੰਦੇ ਤਾਂ ਬਾਹਰੋਂ ਲਾ ਗਏ ਸੀਗੇ ਲੋਕ ਜੀ, ਇਸ ਕਰਕੇ ਹੁਣ ਤੁਸੀਂ ਅੰਦਰ ਹੀ ਰਹੋ। ਸੋ ਉੱਥੇ ਹੀ ਰਹਿਣਗੇ ਹੁਣ ਇਹ, ਇਹਨਾਂ ਤੋਂ ਕੋਈ ਉਮੀਦ ਨਾ ਕਰਿਓ। ਮੈਂ ਤੁਹਾਨੂੰ ਇਹੀ ਕਹਿਣ ਆਇਆ, ਮੈਨੂੰ ਲੱਗਦਾ ਨਹੀਂ ਮੇਰੇ ਬੋਲਣ ਦੀ ਲੋੜ ਹੈ, ਕਿਉਂਕਿ ਰਿਵਰਸ ਮਾਈਗ੍ਰੇਸ਼ਨ ਕਹਿੰਦੇ ਆ ਜਿਹੜੀ ਇਹ ਭਾਜੀ ਦੱਸ ਕੇ ਗਏ ਇੰਗਲੈਂਡ ਵਾਲੇ ਕਿ ਇਹ ਰਿਵਰਸ ਮਾਈਗ੍ਰੇਸ਼ਨ ਹੈ। ਇਹ ਕੋਈ ਸ਼ੌਂਕ ਨੂੰ ਨਹੀਂ ਗਏ ਸੀ, ਸਿਸਟਮ ਤੋਂ ਰੁੱਸ ਕੇ ਗਏ ਸੀ ਕਿ ਯਾਰ ਕੁਛ ਤਾਂ ਕਰਨਾ ਹੀ ਹੈ, ਚਲੋ ਚੱਲੀਏ ਬਾਹਰ ਨਿਕਲਣੇ। ਮਿਹਨਤਾਂ ਕੀਤੀਆਂ ਉੱਥੇ ਜਾ ਕੇ, 20-20 ਘੰਟੇ ਨੇ ਸ਼ਿਫਟਾਂ ਲਾਈਆਂ ਪੰਜਾਬੀਆਂ ਨੇ, ਪੰਜਾਬੀਆਂ ਨੇ 20-20 ਘੰਟੇ ਸ਼ਿਫਟਾਂ ਲਾ ਕੇ ਉੱਥੇ ਕਾਮਯਾਬੀਆਂ ਹਾਸਲ ਕੀਤੀਆਂ। ਜੇ ਕਿਤੇ ਉਹੀ ਮਿਹਨਤ ਇੱਥੇ ਕਰ ਲਈਏ ਤੇ ਸਰਕਾਰ ਸਾਥ ਦੇ ਦੇ, ਇਹ ਤਾਂ ਜੀ ਇਦੂੰ ਵੱਡਾ ਤਾਂ ਕੋਈ ਪੁੰਨ ਵਾਲਾ ਕੰਮ ਨਹੀਂ। ਮੈਂ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ ਕਿ ਨੌਕਰੀਆਂ ਦੇਣ ਉਹ।
ਸਾਡੀ ਟੀਮ ਜਿਹੜੀ ਆ ਹਲਕਾ ਦਿੜਬਾ ਦੇ ਵੱਖ-ਵੱਖ ਪਿੰਡਾਂ 'ਚ ਅਸੀਂ ਜਾਂਦੇ ਆਂਗੇ ਔਰ ਬਹੁਤ ਅੱਛਾ ਰਿਸਪੌਂਸ, ਬਹੁਤ ਅੱਛਾ ਪਿਆਰ ਸਤਿਕਾਰ ਜਿਹੜਾ ਸਾਰੇ ਲੋਕ ਦੇ ਰਹੇ ਨੇਗੇ। ਪੰਜਾਬ ਜਾਣਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ 2 ਸਾਲਾਂ 'ਚ ਲਾਮਿਸਾਲ ਕੰਮ ਹੋਏ ਨੇਗੇ। ਸੋ ਸਾਡੇ ਕੋਲੇ ਸਮਾਂ ਘੱਟ ਜਾਂਦਾ, ਪਰ ਲੇਕਿਨ ਲੋਕ ਜਿਹੜੇ ਨੇ ਉਹ ਵੱਡੀ ਪੱਧਰ ਤੇ ਸਾਡੇ ਨਾਲ ਨਿਕਲ ਕੇ ਸਾਹਮਣੇ ਆ ਰਹੇ ਨੇ। ਸੋ ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਸੰਗਰੂਰ ਪਾਰਲੀਮੈਂਟ ਦੀ ਸੀਟ ਔਰ ਪੰਜਾਬ ਦੀਆਂ 13 ਦੇ 13 ਸੀਟਾਂ ਜਿਹੜੀਆਂ ਨੇ ਵੱਡੇ ਮਾਰਜਨ ਨਾਲ ਜਿੱਤਣ ਜਾ ਰਹੀ। ਸੁਨੀਲ ਜਾਖੜ ਜੀ ਝੂਠ ਬੋਲਣ ਦੇ ਆਦੀ ਨੇ, ਕਦੇ ਉਹ ਡੈਪੂਟੇਸ਼ਨ ਤੇ ਕਾਂਗਰਸ 'ਚ ਬੋਲਦੇ ਨੇਗੇ, ਕਦੇ ਡੈਪੂਟੇਸ਼ਨ ਸ਼ਿਫਟ ਕਰਕੇ ਬੀਜੇਪੀ ਚਲੇ ਜਾਂਦੇ ਨੇ। ਪੰਜਾਬ ਜਾਣਦਾਗਾ ਕਿ ਉਹ ਲਗਾਤਾਰ ਪਾਰਟੀਆਂ ਬਦਲਣ ਦੇ ਮਾਹਰ ਨੇ। ਜਿਹੜਾ ਵਿਅਕਤੀ ਪਾਰਟੀਆਂ ਬਦਲਣ ਦਾ ਮਾਹਰ ਆ, ਪੰਜਾਬ ਜਾਣਦਾ ਕਿ ਉਹ ਝੂਠ ਬੋਲਣ ਦਾ ਹੀ ਮਾਹਰ ਆ। ਸੋ ਪੰਜਾਬ ਨੂੰ ਪਤਾ ਕਿ ਜਾਖੜ ਸਾਹਿਬ ਲਗਾਤਾਰ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਯਤਨ ਕਰ ਰਹੇ ਨੇ। ਇਸ ਗੱਲ ਕਰਕੇ ਪੰਜਾਬ ਦੇ ਲੋਕ ਜਿਹੜੇ ਨੇਗੇ, ਉਹ ਉਹਨਾਂ ਨੂੰ ਉਸੇ ਤਰੀਕੇ ਟਰੀਟ ਕਰ ਰਹੇ ਨੇ। ਦੇਖੋ, ਜਿਹੜਾ ਬੀਜੇਪੀ ਨੇ ਜੋ ਬੀਜਿਆ, ਉਹਨੂੰ ਵੱਢਣਾ ਪੈ ਰਿਹਾ ਹੈਗਾ। ਪੰਜਾਬ ਜਾਣਦਾਗਾ, ਦੇਸ਼ ਜਾਣਦਾਗਾ ਕਿ ਕਿਸਾਨ ਦੀ ਆਮਦਨ ਦੁੱਗਣੀ ਕਰਨ ਦਾ ਵਾਅਦਾ ਕਰਕੇ ਸੱਤਾ 'ਚ ਆਈ ਭਾਰਤੀ ਜਨਤਾ ਪਾਰਟੀ ਨੇ ਕਿਸਾਨ ਨੂੰ ਮਾਰਨ ਦਾ ਯਤਨ ਕੀਤਾ। 750 ਤੋਂ ਉੱਪਰ ਕਿਸਾਨਾਂ ਨੂੰ ਜਿਹੜਾ ਹੈਗਾ ਸ਼ਹੀਦ ਕੀਤਾ ਗਿਆ, ਕਿਸਾਨਾਂ ਤੇ ਗੋਲੀਆਂ ਚਲਾਈਆਂ ਗਈਆਂ। ਹਜੇ ਭਾਰਤੀ ਜਨਤਾ ਪਾਰਟੀ ਹੋਰ ਕੀ ਮੰਗਦੀ ਹੈ ਭਾਈ ਫਿਰ? ਸੋ ਇੱਥੋਂ ਪਤਾ ਲੱਗਦਾਗਾ ਕਿ ਸੁਨੀਲ ਜਾਖੜ ਜੀ ਜਾਂ ਉਹਦੇ ਜਿੰਨੇ ਵੀ ਪੰਜਾਬ 'ਚ ਕੈਂਡੀਡੇਟ ਨੇ, ਉਹ ਝੂਠ ਬੋਲ ਰਹੇ ਨੇ। ਜਿੰਨਾ ਖੇਤਾਂ ਨੂੰ ਪਾਣੀ ਲੱਗ ਗਿਆ, ਖਹਿਰਾ ਸਾਹਿਬ ਨੂੰ ਮੇਰੀ ਐਡਵਾਈਸ ਆ, ਸਲਾਹ ਗਈ ਕਿ ਉਹਨਾਂ ਖੇਤਾਂ 'ਚ ਜਾ ਕੇ ਕਿਸਾਨਾਂ ਨੂੰ ਮਿਲੇ ਆਉਣ ਕਿ ਤੁਹਾਡੇ ਖੇਤਾਂ 'ਚ 40 ਸਾਲਾਂ ਬਾਅਦ ਪਾਣੀ ਆ ਗਿਆ। ਹਜੇ ਬਹੁਤ ਸਾਰੇ ਖੇਤਾਂ 'ਚ ਆਉਣਾ ਰਹਿੰਦਾਗਾ, ਪਰ ਲੇਕਿਨ ਬਹੁਤ ਸਾਰੇ ਖੇਤਾਂ 'ਚ ਪਾਣੀ ਜਿਹੜਾ ਉਹ ਪਹੁੰਚ ਚੁੱਕਿਆ ਹੈਗਾ। ਮੈਂ ਸਮਝਦਾਗਾ ਸੁਖਪਾਲ ਸਿੰਘ ਖਹਿਰਾ ਨੂੰ ਖੇਤਾਂ 'ਚ ਜਾ ਕੇ ਉਹ ਖੇਤ ਦੇਖਣੇ ਚਾਹੀਦੇ ਨੇ।
ਦੇਖੋ, ਕੱਲ ਪਿੰਡਾਂ 'ਚ ਐਮਐਲਏ ਸਾਹਿਬਾ ਗਏ ਆ ਔਰ ਮੈਨੂੰ ਵੀ ਪਿੰਡਾਂ 'ਚ ਕਈ ਲੋਕ ਮਿਲੇ ਆ ਜਿਹੜੇ ਇਹ ਗੱਲ ਕਹਿੰਦੇ ਆ ਕਿ ਸਾਡੇ ਬਿੱਲ ਆਉਣ ਲੱਗ ਪਏ ਔਰ ਵੱਡੇ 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 ਮੋਟੇ ਮੋਟੇ ਬਿੱਲ ਆਉਣ ਲੱਗ ਪਏ। ਤੁਸੀਂ ਹੈਰਾਨ ਹੋਵੋਗੇ ਕਿ ਐਸਸੀ ਭਾਈਚਾਰਾ ਜਿਨ੍ਹਾਂ ਦੇ ਇਹ ਕਹਿੰਦੇ ਅਸੀਂ 300 ਯੂਨਿਟ ਮਾਫ ਕੀਤੇ ਆ, ਯੂਨਿਟ ਕੀ ਮਾਫ ਕੀਤੇ ਆ? ਮੂੰਹ ਬੋਲਦੀ ਤਸਵੀਰ ਹੈ। ਮਲਕੀਤ ਸਿੰਘ ਸਨ of Ajit Singh, ਆ ਇਹਦੇ ਬਿੱਲ ਨੇ ਜੀ, ਵਿਦ ਪ੍ਰੂਫ ਮੈਂ ਆ ਸਾਰੇ ਵਿਖਾਉਣ ਡਿਆ। ਇਹਦਾ 3 ਕਮਰੇ ਨੇ, ਦਿਹਾੜੀ ਕਰਨ ਵਾਲਾ ਬੰਦਾ, ਦਿਨ 'ਚ ਦਿਹਾੜੀ ਕਰਦੇ ਤੇ ਮਿਹਨਤਕਸ਼ ਲੋਕ ਘਰ 'ਚ ਹੁੰਦਾ ਕੋਈ ਨਹੀਂ। ਮਗਰ ਤੁਸੀਂ ਹੈਰਾਨ ਹੋਵੋਗੇ ਕਿ ਉਹਦਾ ਜਨਵਰੀ 'ਚ ਬਿੱਲ 50,000 ਦੇ ਨੇੜੇ ਆਇਆ, ਮਾਰਚ ਦਾ ਬਿੱਲ 61,000 ਰੁਪਈਆ ਆਇਆ, ਹੁਣ ਮਈ ਦਾ ਬਿੱਲ, ਕਿਉਂਕਿ ਹਰ 2 ਮਹੀਨੇ ਬਾਅਦ ਆਉਂਦਾ, ਮਈ ਦਾ ਬਿੱਲ ਡਿਊ ਹੈ ਤੇ ਡਿਊ 'ਚ ਵੀ ਜੋ ਸਮਝ ਆ ਰਹੀ ਹੈ ਕਿ ਇਹਨੂੰ ਫੇਰ 70-75 ਹਜ਼ਾਰ ਰੁਪਈਆ ਆ ਜਾਣਾ। ਜਿਹਦੇ ਬੰਦੇ ਦੀ ਆਮਦਨ ਮਹੀਨੇ ਦੀ ਮਹਿਜ 10, 5, 10 ਹਜ਼ਾਰ ਰੁਪਈਆ ਹੋਵੇ, ਉਹਨੇ ਕਿੱਥੋਂ ਦੇ ਦੇਣੇ ਜੀ ਇਹ ਪੈਸੇ? ਅੱਜ ਇਹ ਹਾਲਾਤ ਬਣੇ ਆ ਜਿਹੜਾ ਇਹਨਾਂ ਦਾ ਪਰਦਾ ਫਾਸ਼ ਆ ਬਿੱਲ। ਔਰ ਇਹ ਇੱਕ ਘਰ ਦੀ ਕਹਾਣੀ ਨਹੀਂ, ਇਹ ਪਿੰਡ ਪਿੰਡ ਦੀ ਕਹਾਣੀ ਬਣ ਗਈ। ਹਰ ਪਿੰਡ ਚਲੇ ਜਾਓ, ਲੋਕ ਲੈ ਕੇ ਬਿੱਲ ਫਿਰਦੇ ਆ ਕਿ ਸਾਨੂੰ ਬਿੱਲ ਆਉਣ ਲੱਗ ਪਏ। ਇਸ ਲਈ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਵੀ ਝੂਠੀ ਗਰੰਟੀ ਸੀ, ਬਾਕੀਆਂ ਤਾਂ ਫੇਲ ਹੋਈਆਂ ਹੀ ਨੇ। ਹਜ਼ਾਰ ਹਜ਼ਾਰ ਰੁਪਈਆ ਦੇਣਾ ਧੀਆਂ ਭੈਣਾਂ ਨੂੰ, ਬੇਰੋਜ਼ਗਾਰੀ ਭੱਤਾ ਦੇਣਾ, 51,000 ਸ਼ਗਨ ਸਕੀਮ ਦੇਣੀ, 2500 ਪੈਨਸ਼ਨ ਕਰਨੀ, ਨੌਕਰੀਆਂ ਦੇ ਦੇਣੀਆਂ, ਉਹ ਸਾਰੀਆਂ ਗਰੰਟੀਆਂ ਫੇਲ ਨੇ। ਔਰ ਲੋਕਾਂ ਦੇ ਕਣਕਾਂ ਦੇ ਕਾਰਡ ਕੱਟ ਤੇ, ਜੇ ਕਣਕ ਬਾਦਲ ਸਾਹਿਬ ਵੇਲੇ 30 ਕਿਲੋ ਆਉਂਦੀ ਸੀ, ਅੱਜ 5 ਕਿਲੋ ਕਰਤੀ। ਅੱਜ ਹਾਲਾਤ ਉਹ ਤੋਂ ਖਤਰਨਾਕ ਕਰਤੇ ਕਿ ਗਰੀਬ ਬੰਦਾ ਜਿਹਦੀ ਆਮਦਨੀ 5000 ਹੋਵੇ ਮਹੀਨੇ ਦੀ ਮਹਾ ਦਿਹਾੜੀ ਕਰਕੇ, ਉਹਨੂੰ 60-70 ਹਜ਼ਾਰ ਰੁਪਈਆ ਕਿੱਥੇ ਦੇ ਦੇਣਾ। ਇਸ ਲਈ ਮੈਂ ਇਹ ਗੱਲ ਜਨਤਕ ਤੌਰ ਤੇ ਵਿਦ ਪ੍ਰੂਫ ਰੇਜ਼ ਕਰ ਰਿਹਾ। ਜਿਹਦੇ ਬਿੱਲ ਆਏ ਆ, ਉਹਨੇ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਲਿਖਤੀ ਦਰਖਾਸਤ ਦੇ ਦਿੱਤੀ ਹੈ ਕਿ ਆ ਕੀ ਹਾਲਾਤ ਬਣੇ ਆ, ਇਸ ਗੱਲ ਨੂੰ ਐਡਰੈਸ ਕੀਤਾ ਜਾਵੇ, ਮਗਰ ਕੋਈ ਸੁਣਵਾਈ ਨਹੀਂ।
ਕਿੰਨੀ ਕੁ ਵੱਡੀ ਨਲਾਇਕੀ ਸਮਝਦੇ ਪੰਜਾਬ ਸਰਕਾਰ ਦੇ ਵਿਭਾਗ ਦੀ?
ਨਹੀਂ, ਨਲਾਇਕੀ ਕੀ, ਇਹ ਰਲੀ ਮਿਲੀ ਭੁਗਤ ਹੈ ਜੀ। ਸਰਕਾਰ ਇਸ਼ਤਿਹਾਰ ਤੇ 1000 ਕਰੋੜ ਖਰਚਦੀ ਹੈ ਕਿ ਅਸੀਂ ਬਿਜਲੀ ਦੇ ਬਿੱਲ ਜ਼ੀਰੋ। ਮੈਂ ਅਸਲੀਅਤ ਵਿਖਾਉਣਾ।